ਕਰਦੀ ਹੈ ਔਰ ਜੰਮੂ ਕਸ਼ਮੀਰ ਨਿਆ ਜੰਮੂ ਕਸ਼ਮੀਰ ਬਣੇਗਾ। ਪਾਕਿਸਤਾਨ ਨੂੰ ਨਹੀਂ ਇਹ ਪਸੰਦ ਜਾਂ ਟੈਰਰਿਸਟਾਂ ਨੂੰ ਨਹੀਂ ਪਸੰਦ। ਲਾਸਟ ਈਅਰ ਦੋ ਕਰੋੜ ਟੂਰਿਸਟ ਕਸ਼ਮੀਰ 'ਚ ਗਏ, ਇੱਕ ਕਰੋੜ ਤੋਂ ਜ਼ਿਆਦਾ ਜੰਮੂ ਚ ਆਏ ਮਾਤਾ ਵੈਸ਼ਨੋ ਦੇਵੀ। ਲੋਕਾਂ ਨੂੰ ਰੋਜ਼ਗਾਰ ਮਿਲੇ ਕਰਦਾ ਸੀ, ਬਿਜ਼ਨਸ ਵਧੇ ਕਰਦਾ ਸੀ। ਲਾਸਟ ਈਅਰ ਇੱਕ ਇੱਕ ਲੱਖ ਰੁਪਏ ਦਾ ਕਮਰਾ ਨਹੀਂ ਮਿਲੇ ਕਰਦਾ ਸੀ ਕਸ਼ਮੀਰ ਦੇ ਵਿੱਚ, ਇੰਨਾ ਰਸ਼। ਤੇ ਅਲਟੀਮੇਟਲੀ ਹੋਈ ਹੈ ਕਿ ਪਾਕਿਸਤਾਨ ਔਰ ਟੈਰਰਿਜ਼ਮ ਨਹੀਂ ਚਾਹੁੰਦਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋਏ। ਜੰਮੂ ਕਸ਼ਮੀਰ ਦੀ ਡਿਵੈਲਪਮੈਂਟ ਦੇਖ ਕੇ ਕੁਝ ਦਿਨ ਪਹਿਲੇ ਦੇਖੋ, ਪੀਓਜੇਕੇ ਦਾ ਜਿਹੜਾ ਇਲੀਗਲੀ ਪਾਕਿਸਤਾਨ ਨੇ ਆਕੂਪਾਈਡ ਕੀਤਾ ਦਾ, ਉੱਥੇ ਵੀ ਰਿਵੋਲਟ ਹੋਇਆ ਹੈ। ਅਸੀਂ ਕਸ਼ਮੀਰ ਜੰਮੂ ਕਸ਼- ਇੰਡੀਆ ਦੇ ਜੰਮੂ ਕਸ਼ਮੀਰ ਨਾਲ ਮਿਲਣਾ ਚਾਹੁੰਦੇ ਹਾਂ। ਪਤਾ ਰਿਫਲੈਕਸ਼ਨ ਉੱਥੇ ਜਾਇਆ ਕਰਦੀ, ਉਹਦੇ ਇੰਟਰਨਲ ਵੀ ਉੱਥੇ ਰਿਵੋਲਟ ਹੋਇਆ ਕਰਦਾ ਹੈ। ਇਹ ਸਾਰੇ ਹਾਲਾਤ ਨੂੰ ਦੇਖਦੇ ਹੋਏ ਪਾਕਿਸਤਾਨ ਲਗਾਤਾਰ ਟਰਾਈ ਕਰੇ ਕਰਦਾ ਕਿ ਜੰਮੂ ਕਸ਼ਮੀਰ ਔਰ ਦੇਸ਼ ਦੇ ਵਿੱਚ ਗੜਬੜ ਹੋਏ ਔਰ ਇਹ ਦੇਸ਼ ਅੱਗੇ ਨਾ ਵਧੇ, ਜੰਮੂ ਕਸ਼ਮੀਰ ਦੀ ਡਿਵੈਲਪਮੈਂਟ ਨਾ ਹੋਏ, ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਨਾ ਹੋਏ, ਜੰਮੂ ਕਸ਼ਮੀਰ ਅੱਗੇ ਨਾ ਵਧੇ। ਇਸ ਕਾਰਨ ਉਹ ਕੋਸ਼ਿਸ਼।
भारत भारत सरकार ने पांच कड़े फैसले लिए हैं, जल सिंधु और उसके सिवाय जो अड़तालीस घंटे में जितने भी पाकिस्तानी थे वापस जाने को कहा है, और उसके सिवाय जो इन फैसलों को लेकर कैसे देखते हैं कि भारत अब कैसे आगे मुंह तोड़ जवाब दे?
ਥੋੜਾ ਥੱਲੇ ਕਰਨਾ ਸਰ, ਮੂੰਹ ਤੇ ਆ ਰਹੀ ਹੈ।
ਐਸਾ ਹੈ ਕਿ ਜਦੋਂ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਦੇ ਨੇ, ਉਹਨਾਂ ਦਾ ਸਟ੍ਰੇਟ ਫਾਰਵਰਡ ਹੈ ਕਿ ਜ਼ੀਰੋ ਟੋਲਰੈਂਸ ਟੂ ਟੈਰਰਿਜ਼ਮ, ਉਹਦੇ ਉੱਪਰ ਐਕਸ਼ਨ ਲਗਾਤਾਰ ਉਹ ਕਰੇ ਕਰਦੇ। ਜੰਮੂ ਕਸ਼ਮੀਰ ਦੇ ਵਿੱਚ ਕਈ ਲੋਕਾਂ ਨੂੰ ਟਰਮੀਨੇਟ ਕੀਤਾ ਗਿਆ ਜੌਬ 'ਚ, ਜਿਹੜੇ ਉਹਨਾਂ ਦੇ ਸਿੰਪਥਾਈਜ਼ਰ। ਕਈ ਲੋਕਾਂ ਦੀ ਕਈ ਲੋਕੀ ਜੇਲ੍ਹਾਂ ਦੇ ਵਿੱਚ ਹਨ ਜਿਹੜੇ ਕਿ ਉਹਨਾਂ ਦੇ ਸਪੋਰਟਰ ਨੇ। ਇੱਕ ਮੈਸੇਜ ਹੈ ਪਾਕਿਸਤਾਨ ਨੂੰ ਕਿ ਭਾਈ ਆਪਣੇ ਆਪ ਨੂੰ ਸੁਧਾਰੋ, ਇਹ ਟੈਰਰਿਜ਼ਮ ਬੰਦ ਕਰੋ, ਅਦਰਵਾਈਜ਼ ਇੰਡੀਆ ਅੱਗੇ ਬੜੇ ਸਖਤ ਕਦਮ ਲੈਣ ਵਾਲਾ ਹੈ।
ਠੀਕ ਹੈ। ਇੱਕ ਪਾਕਿਸਤਾਨ ਵੱਲੋਂ ਵੀ ਜਿਹੜਾ ਪ੍ਰੋਪਗੈਂਡਾ ਲਗਾਤਾਰ ਕੀਤਾ ਜਾ ਰਿਹਾ, ਜਿੱਦਾਂ ਕੱਲ੍ਹ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਇਹ ਗੱਲ ਕਹਿ ਦਿੱਤੀ ਕਿ ਅ, ਕਿਤੇ ਨਾ ਕਿਤੇ ਅ, ਇਹ ਫਰੀਡਮ ਫਾਈਟਰ ਵੀ ਇਹ ਲੋਕ ਹੋ ਸਕਦੇ ਆ, ਹਨਾ? ਇਦਾਂ ਦੀ ਚੀਜ਼ ਤੁਹਾਨੂੰ ਨਹੀਂ ਲੱਗਦਾ ਕਿ ਜੇ ਐਂਡ ਕੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਯੂਥ ਨੂੰ ਕੁਛ ਮਤਲਬ ਭੜਕਾ ਰਹੀ ਹੈ?
ਐਸਾ ਹੈ ਕਿ ਪਾਕਿਸਤਾਨ ਆਪਣੀ ਸਕਿਨ ਸੇਵ ਕਰੇਗਾ। ਤੁਸੀਂ ਦੇਖੋ ਨਾ ਕਿ ਇਹ ਜਿਹੜੇ ਮਰੇ ਹੋਣਗੇ ਪਾਕਿਸਤਾਨ, ਜਿਹੜੇ ਟੈਰਰਿਸਟ ਨੇ, ਪਾਕਿਸਤਾਨੀ ਨੇ ਸਾਰੇ। ਕਈ ਮਰੇ ਕਰਦੇ ਨੇ ਪਿੱਛੇ, ਜਿਹੜੇ ਸਾਡੀ ਫੋਰਸਿਸ ਮਾਰੇ ਕਰਦੇ, ਕਈ ਪਾ- ਪਾਕਿਸਤਾਨ ਚੋਂ ਕ੍ਰਾਸ ਕਰਕੇ ਆਉਂਦੇ ਨੇ। ਇਹ ਪਾਕਿਸਤਾਨੀ ਟੈਰਰਿਜ਼ਮ ਫੈਲਾ ਰਿਹਾ ਹੈ ਔਰ ਪਾਕਿਸਤਾਨੀ ਡਾਇਰੈਕਟਲੀ ਇਹਦੇ ਵਾਸਤੇ ਰਿਸਪਾਂਸੀਬਲ ਹੈ। ਕ੍ਰਾਸ ਕਰਕੇ ਬਾਰਡਰ ਆਏ ਕਰਦੇ ਨੇ। ਬਾਕੀ ਇਨ- ਜਿਹੜੀ ਇੰਟਰਨਲੀ ਮਿਲੀਟੈਂਸੀ ਬੜੀ ਡਾਊਨ ਹੋ ਗਈ ਸੀ, ਬੜੀ ਪਰਸੈਂਟੇਜ ਘੱਟ ਹੋ ਗਈ ਸੀ। ਮੈਂ ਹੰਡਰਡ ਪਰਸੈਂਟ ਤੇ ਨਹੀਂ ਬੋਲਾਂਗਾ ਕਿ ਉਹ ਜ਼ੀਰੋ, ਪਰ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਪ੍ਰਧਾਨ ਮੰਤਰੀ ਜੀ ਦੇ ਫੈਸਲਿਆਂ ਦੇ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਲੋਕਲ ਜਿਹੜੀ ਪਹਿਲੇ ਐਕਟੀਵਿਟੀ ਦੇ ਵਿੱਚ ਲੋਕ ਸ਼ਾਮਲ ਹੁੰਦੇ ਸੀ, ਬੜੇ ਘੱਟ ਹੋ ਗਏ, ਬਹੁਤ ਜ਼ਿਆਦਾ।
तो आतंक
ਨਹੀਂ ਸਰ, ਨਹੀਂ ਸਰ, ਜੇ
ਸਿੰਪਥਾਈਜ਼ਰ ਹੋਣਗੇ, ਪਰ ਇਹ ਸਾਰੇ ਬਾਹਰੋਂ ਇਨਫਿਲਟ੍ਰੇਟ ਕਰਦੇ।
ਜੇ ਤੁਸੀਂ ਕਹਿ ਰਹੇ ਇੰਟਰਨਲੀ ਖਤਮ ਹੋ ਗਈ ਤੇ ਐਡਾ ਵੱਡਾ ਅਟੈਕ ਹੋਇਆ ਇਹਨਾਂ ਛੱਬੀ ਤੋਂ ਬਾਅਦ, ਐਡੇ ਵੱਡੇ ਹੋ ਗਏ ਤੇ ਐਨੇ ਸਮੇਂ ਬਾਅਦ ਐਡਾ ਵੱਡਾ ਅਟੈਕ, ਸਿਵਲੀਅਨ ਅਟੈਕ, ਤਾਂ ਲੱਗਦਾ ਫੇਲਿਅਰ ਹੈ, ਮਤਲਬ ਕਿਤੇ ਕਿਤੇ ਸਖਤੀ ਜ਼ਰੂਰ ਉੱਥੇ ਵੀ।
ਸਿੰਪਥਾਈਜ਼ਰ। ਐਸਾ ਕਿ ਕੋਈ ਨਾ ਕੋਈ, ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਖਤਮ ਹੈ, ਫਰਕ ਪੈਦਾ ਇੰਟਰਨਲ ਬੜਾ, ਬਹੁਤ ਫਰਕ ਪੈਦਾ।
ਤੁਸੀਂ ਦੇਖੋ, ਕੱਲ੍ਹ ਪੱਥਰਬਾਜ਼ੀ ਹੁੰਦੀ, ਕਿੰਨੀ ਪੱਥਰਬਾਜ਼ੀ ਹੁੰਦੀ ਰਹੀ ਹੈ, ਹਰ ਫਰਾਈਡੇ ਨੂੰ ਪੱਥਰਬਾਜ਼ੀ ਹੁੰਦੀ। ਸਿੰਪਥਾਈਜ਼ਰ ਤੇ ਹੈ ਜਿਹੜੇ ਕਿ ਆਏ ਨੇ, ਇੰਨੀ ਦੇਰ ਸਰਵਾਈਵ ਕੀਤੇ ਨੇ, ਉੱਥੇ ਪੁੱਜੇ ਨੇ। ਤਾਂ ਹੀ ਕਹਿ ਰਹੇ ਕਈ ਲੋਕ ਜਿਹੜੇ ਸਿੰਪਥਾਈਜ਼ਰ ਨੇ, ਗੌਰਮੈਂਟ ਨੇ ਅਰੈਸਟ ਕੀਤੇ ਤਾਂ ਉਹਨਾਂ ਨੂੰ, ਕਈ ਜਿਹੜੇ ਜਾਬ ਕਰੇ ਕਰਦੇ ਸੀ ਉਹਨਾਂ ਨੂੰ ਟਰਮੀਨੇਟ ਕੀਤੇ ਗਿਆ। ਉਹ ਇੱਕ ਪ੍ਰੋਸੈਸ ਚੱਲੇ ਕਰਦਾ ਹੈ। ਜਿਹੜੇ ਲੋਕ ਇਨਵੋਲਵ ਹੋਣਗੇ ਉਹਨਾਂ ਨੂੰ ਸਰਕਾਰ ਕਰੇਗੀ ਪਨਿਸ਼। ਉਹ ਜਿਹੜੇ ਮੈਨੂੰ ਲੱਗਦਾ ਕਿ ਟੈਰਰਿਸਟ ਨੇ, ਤੁਸੀਂ ਦੇਖਿਓ ਕੁਝ ਚੰਦ ਦਿਨਾਂ ਦੇ ਵਿੱਚ ਉਹਨਾਂ ਨੂੰ ਨਿਊਟਰਲਾਈਜ਼ ਕਰ।
सर, देश के लोगों में भी गुस्सा है, देश में भी गुस्सा है, तो सिर्फ ये पांच जो कड़े फैसले लिए हैं कि इससे सिवाय भी आगे सरकार कोई कदम उठाएगी टेररिस्ट के खिलाफ?
ਜ਼ਰੂਰ, ਪਹਿਲੇ ਵੀ ਕਦਮ ਉਠਾਏ, ਮੈਨੂੰ ਲੱਗਦਾ ਕਿ ਜ਼ਰੂਰ ਸਰਕਾਰ ਐਸੇ ਸਖਤ ਕਦਮ ਉਠਾਏਗੀ ਕਿ ਪਾਕਿਸਤਾਨ ਦੁਬਾਰਾ ਕੋਸ਼ਿਸ਼ ਨਾ ਕਰੇ ਕਿ ਜੰਮੂ ਕਸ਼ਮੀਰ ਦੇ ਵਿੱਚ ਉਹ ਇਸ ਤਰ੍ਹਾਂ ਮਿਲੀਟੈਂਟ ਭੇਜੇ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼।
सर, एक चीज़ जानना चाहते हैं, आप भी सह प्रभारी हैं पंजाब के, कालिया के घर पे अटैक होता है, लेकिन कुछ लोग जो पार्टी से निकाले गए हैं, वही जो लेटर पैड है जो भाजपा का, उस पर लिख के जो पंजाब के सीएम है उनको लिखकर भेजते हैं कि ये पॉलिटिकल स्टंट हो सकता है या असली हमला है, इसके बारे में जांच करवाएं। आपको नहीं लगता कि जिनको पार्टी से निकाला गया छः साल के लिए, उन्होंने लेटर पैड यूज़ किया तो पार्टी क्या एक्शन लेगी?
ਐਸਾ ਹੈ ਕਿ।